ਡੁੱਬ ਗਏ ਉਹ ਤਾਂ ਸਾਰੇ।
ਹਾਂ, ਆਉਂਦਾ ਨਹੀਂ
ਜਿਹੜਾ ਸਰਾਣਾ ਸਰਾਣੇ ਦਾ ਬੁਰਾ ਹਾਲ ਆ।
ਕਾਹਦੇ ਚ?
ਫਿਰ ਉਧਰੋਂ ਆ ਚੱਲੋ ਨੇੜੇ ਜੀ।
ਉਹ ਸਰਾਣਾ ਦੇ ਗਏ।
ਅੱਛਾ।
ਮੈਂ ਆਪਣੀ ਰਿਸ਼ਤੇਦਾਰੀਆਂ ਫੋਨ ਮਾਰਿਆ ਸੀ ਲੱਖ ਨੂੰ।
ਬਾਬੇ ਤੇ ਕਿਵੇਂ
ਲੱਖ ਨੂੰ? ਹਾਂ।
ਉਹ ਅੰਬਾਲੇ ਨੂੰ ਜਾਂਦੇ ਆਉਂਦਾ ਨਾ ਨਹਿਰ ਲੰਘ ਕੇ।
ਹਾਂ ਹਾਂ ਚਮਾਰੂ ਲੱਖ ਨੂੰ।
ਚਮਾਰੂ, ਹਾਂ।
ਹਾਂ ਜੀ ਹਾਂ।
ਉਹਦੇ ਜਮਿਆਲ ਜੀ ਬਹੁਤ ਆ ਯਾਰ, ਹਨਾ?
ਮੈਂ ਉਹ ਕਹਿੰਦਾ ਹਜੇ ਆਇਓ ਨਾ, ਸਮਾਨ ਪਿਆ ਹਜੇ, ਕਹਿੰਦੇ ਬਹੁਤ ਰਾਸ਼ਨ ਆ ਸਾਡੇ ਲਵੇ, ਮੁੜੋਗੇ ਫਾਇਦਾ ਕੋਈ ਨਹੀਂ।
ਰਾਣ
ਲੁੱਟਣ ਵਾਲੇ ਕਹਿੰਦੇ ਬਹੁਤ ਬੈਠੇ ਨੇ ਹਜੇ, ਜਦੋਂ ਲੋੜ ਹੋਊ ਅਸੀਂ ਆਪੇ ਫੋਨ ਕਰਾਂਗੇ।
ਆਟਾ ਖਤਮ ਹੋ ਗਿਆ ਪਾਣੀ।
ਇਹ ਤਾਂ ਪੱਤਰਕਾਰ ਨੂੰ ਉਹਨਾਂ ਨੇ ਕਹਿੰਦੇ ਕਿ ਤੁਹਾਨੂੰ ਭੇਜਣਾ।
ਇੱਕ ਹੋਰ ਜ਼ਰੂਰ
ਇੱਥੇ ਪਾਉਜ਼ ਕਰ ਲੈ ਥੋੜਾ ਜਿਹਾ। ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਾਗੜੀਆਂ ਮਸਜਿਦ ਵੱਲੋਂ ਚਾਲੀ ਪੇਟੀਆਂ ਪਾਣੀ ਦੇ ਦਾਨ ਕੀਤੇ ਜਾ ਰਹੇ ਨੇ। ਇਸ ਕਰਕੇ ਅਸੀਂ ਸਾਰੇ ਗਰੁੱਪ ਵੱਲੋਂ, ਮਸਜਿਦ ਵੱਲੋਂ ਧੰਨਵਾਦ ਕਰਦਾ ਹਰ ਪੀੜਤਾ ਦੇ ਦਾਨ ਲਈ। ਹੋਰ ਕੁਛ ਕਹਿਣਾ? ਧੰਨਵਾਦ
ਧੰਨਵਾਦ।
ਧੰਨਵਾਦ ਕਰਦਾ।
ਚਲੋ ਆਜੋ।